ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਚਾਂਦ ਹਾਈਬ੍ਰਿਡ ਸੀਡ ਕੰਪਨੀ ਤੋਂ ਮੈਂ ਏਐਸਐਮ ਬਾਵਾ। ਅੱਜ ਪਿੰਡ ਅਸੀਂ ਗਹਿਰੀ ਭਾਗੀ ਆਏ ਸੀਗੇ, ਜ਼ਿਲ੍ਹਾ ਬਠਿੰਡਾ। ਬਾਈ ਹਰਸ਼ਦੀਪ ਦੇ ਪਿੰਡ ਖੇਤ ਆਏ ਸੀਗੇ। ਇਹਨਾਂ ਨੇ ਆਪਣੀ ਸੀ ਕੇ ਸੰਤਾਲੀ ਵੈਰਾਈਟੀ ਲਾਈ ਹੈ ਹਾਈਬ੍ਰਿਡ। ਸੋ ਬਾਈ ਜੀ ਨਾਲ ਗੱਲ ਕਰਦੇ ਆ ਇਸ ਵੈਰਾਈਟੀ ਬਾਰੇ ਵੀ ਕਿੰਨਾ ਖਰਚਾ ਆਇਆ ਤੇ ਵੈਰਾਈਟੀ ਇਹਨਾਂ ਨੂੰ ਕਿਵੇਂ ਲੱਗੀ। ਸੋ ਬਾਈ ਜੀ ਨਾਲ ਗੱਲ ਕਰਦੇ ਆ ਹਰਸ਼ਦੀਪ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਤੁਹਾਡਾ ਅ, ਪਿੰਡ ਤੇ ਨਾਂ, ਆਪਦਾ ਮੋਬਾਈਲ ਨੰਬਰ ਦੱਸ ਦਿਓ ਸਾਨੂੰ।
ਅ, ਨਾਂ ਹੈਗਾ ਬਾਈ ਅਰਸ਼ਦੀਪ ਸਿੰਘ, ਸਨ of Angrez Singh, ਪਿੰਡ ਗਹਿਰੀ ਭਾਗੀਆ, ਜ਼ਿਲ੍ਹਾ ਬਠਿੰਡਾ।
ਠੀਕ ਹੈ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਸੌ ਸਤਾਰਾਂ ਪੰਜਾਹ ਤਿੰਨ ਸੌ ਚੁਤਾਲੀ।
ਤੇ ਬਾਈ ਜੀ, ਤੁਸੀਂ ਪਹਿਲੀ ਵਾਰ ਲਾਈ ਜੀ ਵੈਰਾਈਟੀ?
ਹਾਂ ਬਾਈ, ਪਹਿਲੀ ਵਾਰ ਆਈ ਹੈਗੀ।
ਤੇ ਕਿਵੇਂ ਲੱਗੀ ਤੁਹਾਨੂੰ ਵੈਰਾਈਟੀ?
ਵੈਰਾਈਟੀ ਵਧੀਆ ਬਾਈ। ਬਾਕੀ ਛ- ਇਹ ਡੇਢ ਮਹੀਨੇ ਦੀ ਹੋ ਗਈ ਹੈ।
ਹੋ ਗਈ ਵੈਰਾਈਟੀ ਇਹ? ਡੇਢ ਮਹੀਨੇ ਦੀ ਹੋ ਗਈ ਲਗਭਗ। ਤੇ ਯੂਰੀਆ ਕਿੰਨਾ ਲਾਤਾ ਬਾਈ?
ਯੂਰੀਆ ਡੇਢ ਗੱਟਾ ਲਾਇਆ ਹੈ।
ਤੇ ਬਾਈ ਜੀ, ਪਾਣੀ ਆਪਣਾ ਕਿਵੇਂ ਹੈ ਜੀ?
ਚਾਰ ਨੰਬਰ ਤੱਕ ਆ ਬਾਈ ਪਾਣੀ।
ਪਾਣੀ ਤੁਹਾਡਾ ਚਾਰ ਨੰਬਰ ਹੈ।
ਹਾਂ।
ਤੇ ਊਂ ਤੁਸੀਂ ਸੰਤੁਸ਼ਟ ਹੋ ਜੀ ਵੈਰਾਈਟੀ ਤੋਂ?
ਹਾਂ, ਵਧੀਆ ਵੈਰਾਈਟੀ ਆ ਬਾਈ, ਸੰਤੁਸ਼ਟ ਹਾਂ।
ਤੇ ਖਰਚਾ ਖੁਰਚਾ ਕਿਵੇਂ ਦੂਜੀਆਂ ਵੈਰਾਈਟੀਆਂ ਨਾਲੋਂ ਕੋਈ?
ਨਹੀਂ, ਹਜੇ ਤੱਕ ਕੋਈ ਸਪਰੇਅ ਨਹੀਂ ਕੀਤੀ ਬਾਈ ਇਹ ਤੇ।
ਅੱਛਾ ਜੀ।
ਨਾਰਮਲ ਹੀ ਆ ਬਸ।
ਕੋਈ ਸਪਰੇਅ ਨਹੀਂ ਕਰੀ?
ਕੋਈ ਸਪਰੇਅ ਨਹੀਂ ਕੀਤੀ।
ਤੇ ਕਿਸਾਨ ਭਰਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵੀ ਇਹ ਵੈਰਾਈਟੀ ਵਧੀਆ, ਇਹਨੂੰ ਪਹਿਲ ਦਿਓ ਇਹ ਵੈਰਾਈਟੀ ਨੂੰ, ਸੀ ਕੇ ਸੰਤਾਲੀ ਨੂੰ।
ਪਹਿਲਾਂ ਤੁਸੀਂ ਐਡ ਵਗੈਰਾ ਦੇਖੀ ਸੀ ਜਾਂ ਤੁਹਾਡੇ ਗੁਆਂਢੀ ਦੇ ਲੱਗਿਆ ਸੀ ਕਿਸੇ ਦੇ?
ਨਹੀਂ, ਆਪਣੇ ਗਵਾਂਢ 'ਚ ਲੱਗਿਆ ਸੀਗਾ ਬਈ, ਉੱਥੋਂ ਲੈਤੀ ਸੀ, ਉੱਥੋਂ ਦੇਖਿਆ ਸੀਗਾ।
ਅੱਛਾ ਜੀ। ਉਹਨਾਂ ਦੇ ਵੀ ਪਾਣੀ ਮਾੜਾ ਸੀ ਬਾਈ?
ਉਹਨਾਂ ਦੇ ਵੀ ਚਾਰ ਪੰਜ ਨੰਬਰ ਪਾਣੀ ਤੱਕ ਸੀਗਾ।
ਤੇ ਇਹ ਵੈਰਾਈਟੀ ਤੋਂ ਤੁਸੀਂ ਸੰਤੁਸ਼ਟ ਹੋ?
ਹਾਂਜੀ ਬਈ।
ਕੋਈ ਖਰਚਾ ਨਹੀਂ ਵਾਲਾ। ਤੇ ਬੂਝਾ ਵਗੈਰਾ ਕਿਵੇਂ ਲੱਗਿਆ ਬਾਈ?
ਬੂਝਾ ਵਧੀਆ ਮਾਰਿਆ ਬਈ।
ਇਹ ਕਿੰਨਾ, ਡੇਢ ਕੁ ਮਹੀਨੇ ਦਾ ਹੋ ਗਿਆ ਜੀ?
ਬਸ ਡੇਢ ਮਹੀਨੇ ਦੀ ਹੋਏਗਾ ਇਹ।
ਠੀਕ ਹੈ ਬਾਈ ਜੀ। ਤੇ ਆਪਾਂ ਅਗਲੀ ਪੱਕਣ ਦੀ ਵੀਡੀਓ ਵੀ ਬਣਾਵਾਂਗੇ। ਤੇ ਕਿਸਾਨ ਵੀਰਾਂ ਨੂੰ ਤੁਸੀਂ ਕੀ ਕਹੋਗੇ?
ਵੀ ਇਸ ਵੈਰਾਈਟੀ ਨੂੰ ਪਹਿਲ ਦਿਓ, ਛੱਬੀ ਨੂੰ ਜ਼ਿਆਦਾ ਮੰਨ ਲਾ ਵੀ ਮਾੜੇ ਪਾਣੀ ਵਾਲੇ, ਮਾੜੇ ਵਾਹਣਾਂ ਵਾਸਤੇ ਬਹੁਤ ਵਧੀਆ ਵੈਰਾਈਟੀ ਹੈ ਇਹ।
ਠੀਕ ਹੈ ਵੀਰੇ ਹਰਸ਼ਦੀਪ ਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।
ਜੀ।